ਲਓ ਵੀ ਆਪਾਂ ਪਹੁੰਚ ਗਏ ਲੋਕੇਸ਼ਨ ਤੇ ਹੁਣ। ਇੱਥੋਂ ਚੱਕਣਾ ਆਪਾਂ ਘਾਹ। ਉਧਰੋਂ ਬਾਈ ਨੇ ਟਰੱਕ ਕਰ ਲਿਆ ਸਾਈਡ ਤੇ। ਹੁਣ ਆ ਗਈ ਆਪਣੀ ਵਾਰੀ। ਇੱਕ ਆਹ ਦਵੱਲੀ ਫਿਰਦਾ, ਉਧਰੋਂ ਵੇਟ ਕਰੀ ਜਾਂਦਾ ਮੇਰੀ, ਕਹਿੰਦਾ ਬੈਕ ਕਰ ਲਾ। ਹੁਣ ਮੈਂ ਲਾਉਣਾ ਬੈਕ। ਮੱਥਾ ਮਾਰਨ ਤੋਂ ਬਾਅਦ ਕਾਫੀ ਆਪਾਂ ਲਾਤਾ ਬੈਕ। ਹੋ ਗਈ ਰੈਡੀ ਟੂ ਗੋ। ਲੈ ਕਰਤੀ ਤਿਆਰੀ ਲੱਦਣ ਦੀ। ਹੁਣ ਇਦਾਂ ਕਰ ਕਰਕੇ ਰਹਿ ਗਏ ਬਸ ਦੋ ਕੁ ਬੰਡਲ। ਚੱਕ ਇੱਧਰ ਕਬਾਈਨਾਂ ਚੈੱਕ ਕਰੋ ਤੁਸੀਂ, ਖੜੀਆਂ ਨਾ ਲੈਣੋਂ ਬਾਹਰ। ਇੱਧਰ ਵੀ ਤਿੰਨੇ ਚਾਰੇ ਲੈਣੋਂ ਬਾਹਰ ਖੜੇ ਆ। ਇਹਨੂੰ ਉਸਤਾਦ ਨੂੰ ਫੋਨ ਹੀ ਨਹੀਂ ਆਉਣੋਂ ਹਟਦੇ। ਮਾਰਦਾ ਨਾ ਜ਼ੋਰ ਪਿੱਛੋਂ ਹੋ ਕੇ। ਚੱਕ ਬਈ, ਮਾਰ ਮਾਰ ਕੇ ਜ਼ੋਰ ਉਹਨੇ ਕਰਤੀ ਫਿੱਟ ਟਰਾਲੀ। ਲਓ ਮਿੱਤਰੋ, ਤੁਹਾਨੂੰ ਇੱਕ ਟਰੈਕਟਰ ਦਿਖਾਉਣੇ ਅੱਜ ਅਮਰੀਕਾ ਦਾ। ਆਹ ਖੜਾ ਸਾਰਾ ਸੰਦਾ ਇਹਨਾਂ ਦਾ। ਆਹ ਚੈੱਕ ਕਰੋ ਤੁਸੀਂ। ਹੈਗਾ ਨਾ ਜਹਾਜ਼ ਹੀ।
ਬਣਦੀ ਨਾ ਗੱਲ। ਇੱਧਰ ਕਟਰ ਪਾਇਆ ਖੜ੍ਹਾ ਇਹਦੇ ਮਗਰ, ਉੱਧਰ ਵੀ ਸੰਦੇ ਸਾਰੇ ਖੜ੍ਹੇ ਆ। ਕਮੈਂਟ ਕਰਕੇ ਦੱਸੋ ਕਿਹੜਾ ਟਰੈਕਟਰ ਆ। ਦੇਖੋ ਵੀ ਆਹ ਮਸ਼ੀਨ ਅੱਡ ਆ, ਇਹ ਮੈਨੂੰ ਲੱਗਦਾ ਮੱਕ ਵਾਲੀ ਮਸ਼ੀਨ ਆ ਇਹ। ਲਓ ਵੀ, ਲੋਡ ਦਿੱਤਾ ਲੱਦ। ਹੁਣ ਤੁਹਾਨੂੰ ਦਿਖਾਉਣਾ ਕੰਬਾਈਨਾਂ, ਇੱਥੋਂ ਦੀਆਂ ਕੰਬਾਈਨਾਂ ਇਹੋ ਜਿਹੀਆਂ। ਆਹ ਚੈੱਕ ਕਰੋ, ਇੱਧਰ ਕੈਬਨ ਲੱਗੇ ਇਹਨਾਂ ਦੇ। ਚਲੋ ਵੀ ਹੁਣ ਚੱਲਦੇ ਆਪਾਂ ਬੈਕ ਟੂ ਬੇਸਿਕ ਪਿੰਡਾਂ ਨੂੰ। ਲੈ ਵੀ ਹੁਣ ਆ ਗਏ ਆਪਾਂ ਕੰਡਾ ਕਰਾਉਣ। ਲੋਡ ਲੱਦਣ ਤੋਂ ਬਾਅਦ ਵੇਟ ਹੋਊਗਾ ਹੁਣ ਆਪਣਾ। ਇਹ ਤੋਂ ਬਾਅਦ ਫੇਰ ਆਪਾਂ ਪਾਉਣੇ ਆ ਘਰਾਂ ਨੂੰ ਚਾਲੇ। ਮੌਸਮ ਵੀ ਉਹੋ ਜਿਹਾ ਤੇ। ਉਹ ਚੈੱਕ ਕਰੋ ਵੇਟ। ਇਹ ਹੋ ਗਿਆ ਵੇਟ। ਆਹ ਹਿਸਾਬ ਕਰਦਾ ਵੇਟ। ਫ਼ਾਰਮ ਨੂੰ ਆਪਾਂ ਕਹਿੰਦਾ ਬਾਏ ਬਾਏ। ਹੁਣ ਚੱਲ ਪਏ ਆਪਾਂ ਰਾਹਾਂ ਨੂੰ। ਲਓ ਵੀ ਮਿੱਤਰੋ, ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।